ਉਹ ਕਾਲੇ।
ਹਾਂ।
ਆ ਯਾਰ, ਗਰੀਬ ਬੰਦੇ ਬੈਠੇ ਆ ਵਿਚਾਰੇ, ਇਹਨਾਂ ਨੂੰ ਆ ਲੋਈ ਤੇ ਜਾਕਟ ਦਾਨ ਕਰ ਦੇ।
ਹਾਂ, ਆ ਲੈ, ਐਂ ਕਰ, ਤੂੰ ਇੱਕ ਫੋਟੋ ਖਿੱਚ, ਆਪਾਂ ਸੋਸ਼ਲ ਮੀਡੀਆ ਤੇ ਪਾਵਾਂਗੇ ਤੇ ਰਾਤੇ ਰਾਤ ਵੀਡੀਓ ਮਿਲੀਅਨ ਚ ਜਾਊਗੀ।
Smile please.
Shantu, ਹੋ ਗਈ ਫੋਟੋ?
ਹਾਂ, ਹੋ ਗਈ।
ਚੱਲ ਫਿਰ ਚੱਲਦੇ ਆਪਾਂ ਘਰੇ ਚੱਲੀਏ।
ਬਾਪੂ, ਆਪਾਂ ਨੂੰ ਨਾ ਉਹਨਾਂ ਤੋਂ ਕੱਪੜੇ ਨਹੀਂ ਲੈਣੇ ਸੀਗੇ, ਲੋਈ ਤੇ ਜਾਕਟਾਂ। ਉਹਨਾਂ ਨੇ ਮਦਦ ਦੇ ਨਾਂ ਤੇ ਨਾ ਆਪਾਂ ਨੂੰ ਬਹੁਤਾ ਜਲੀਲ ਕੀਤਾ।
ਪੁੱਤ, ਕੋਈ ਗੱਲ ਨਹੀਂ, ਹੁਣ ਦੇ ਜ਼ਮਾਨੇ ਵਿੱਚ ਲੋਕ ਇਸ ਤਰ੍ਹਾਂ ਹੀ ਮਦਦ ਕਰਦੇ ਹਨ।
ਬਾਪੂ, ਇਹ ਕਿਹੋ ਜੀ ਮਦਦ ਹੈ? ਇਹ ਤਾਂ ਸਾਰੇ ਗਰੀਬ ਲੋਕਾਂ ਦਾ ਮਜ਼ਾਕ ਉਡਾਉਂਦੇ ਆ।
ਚੱਲ ਛੱਡ ਪੁੱਤ ਇਹੋ ਜਿਹੀ ਗੱਲ ਨੂੰ, ਹੁਣ ਆਪਾਂ ਘਰੇ ਚੱਲਦੇ ਆਂ। ਆ ਪੁੱਤ, ਕੀ ਖੜਕਾ ਹੋਇਆ?
ਬਾਪੂ, ਜਿਹੜਾ ਆਪਾਂ ਨੂੰ ਸਮਾਨ ਦੇ ਗਏ ਸੀ, ਉਹਦੇ ਵਿੱਚੋਂ ਡੱਬਾ ਡਿੱਗਿਆ ਹੈਗਾ।
ਕੀ? ਜਿਹੜਾ ਉਹ ਸਮਾਨ ਦੇ ਕੇ ਗਏ ਸੀ, ਉਸ ਵਿੱਚੋਂ ਡਿੱਗਿਆ ਡੱਬਾ? ਤੂੰ ਇਹਨੂੰ ਖੋਲ ਕੇ ਦੇਖ ਵੀ ਕੀ ਹੈ।
ਹਾਂ ਬਾਪੂ, ਦੇਖਦਾ। ਬਾਪੂ, ਇਹਦੇ ਵਿੱਚ ਤਾਂ ਬਹੁਤ ਸਾਰੇ ਪੈਸੇ ਆ।
ਕੀ ਪੁੱਤ, ਇਹਦੇ 'ਚ ਪੈਸੇ ਹੀ ਹੈ?
ਹਾਂ ਬਾਪੂ, ਆਪਣੀ ਤਾਂ ਗਰੀਬ ਬੰਦਿਆਂ ਦੀ ਲੋਟਰੀ ਲੱਗ ਗਈ।
ਨਹੀਂ ਪੁੱਤ, ਆਪਾਂ ਇਹ ਨਹੀਂ ਰੱਖ ਸਕਦੇ। ਇਹ ਜਿਹਦੀ ਅਮਾਨਤ ਹੈ, ਉਹਨੂੰ ਵਾਪਸ ਕਰ ਦਿਓ।
ਨਾ ਨਾ ਬਾਪੂ, ਇਹ ਤਾਂ ਆਪਾਂ ਨੂੰ ਰੱਬ ਨੇ ਦਿੱਤੇ ਐ।
ਉਹ ਨਹੀਂ ਨਹੀਂ ਪੁੱਤ, ਇਹ ਆਪਾਂ ਵਾਪਸ ਕਰਾਂਗੇ। ਇਹ ਵੀ ਹੋ ਸਕਦਾ ਹੈ ਵੀ ਰੱਬ ਨੇ ਸਾਨੂੰ ਅਜਮਾਇਆ ਹੋਵੇ। ਪੁੱਤ, ਆਪਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਭਾਲੋ ਤੇ ਆਪਾਂ ਉਹਨਾਂ ਨੂੰ ਪੈਸੇ ਵਾਪਸ ਕਰਕੇ ਆਉਣੇ ਆ।
ਨਾ ਨਾ ਬਾਪੂ, ਆਪਾਂ ਨੂੰ ਭਾਲਣ ਦੀ ਲੋੜ ਨਹੀਂ। ਇਹਦੇ ਵਿੱਚ ਪੈਸੇ ਤੇ ਬੈਂਕ ਕਾਪੀ ਤੇ ਆਧਾਰ ਕਾਰਡ ਵੀ ਹੈ। ਬਾਪੂ, ਇੱਕ ਵਾਰੀ ਹੋਰ ਸੋਚ ਲੈ, ਆਪਾਂ ਇਹ ਪੈਸੇ ਨਾ ਦਿੰਨੇ ਆ।
ਉਹ ਨਹੀਂ ਨਹੀਂ ਪੁੱਤ, ਇਹ ਪੈਸੇ ਤਾਂ ਆਪਾਂ ਵਾਪਸ ਕਰਕੇ ਹੀ ਆਵਾਂਗੇ। ਚਲੋ, ਆਪਾਂ ਚੱਲਦੇ ਆਂ।
ਵੀਰ ਜੀ, ਹਾਂਜੀ, ਸਾਨੂੰ ਆਹ ਬੰਦਿਆਂ ਦਾ ਐਡਰੈਸ ਦੱਸੋ ਜੀ।
ਵੀਰੇ, ਇਹ ਸਾਹਮਣੇ ਮੋੜ ਤੇ ਉਹਨਾਂ ਦਾ ਹੀ ਘਰ ਹੈ।
ਧੰਨਵਾਦ ਬਾਈ।
ਠੀਕ ਜੀ, ਧੰਨਵਾਦ।
ਪੁੱਤ, ਆ ਮੋੜ ਕਿੰਨੀ ਕੁ ਦੂਰ ਹੈ?
ਬਾਪੂ, ਥੋੜੀ ਦੂਰ ਹੀ ਹੈ ਬਸ।
ਸ਼ੰਟੂ।
ਹਾਂ।
ਅਲਮਾਰੀ 'ਚ ਨਾ ਅੰਦਰ ਪੈਸੇ ਪਏ ਆ, ਜਾ ਤੂੰ ਲੈ ਕੇ ਆ। ਮੈਂ ਬਾਜ਼ਾਰ ਜਾਣਾ ਤੇ ਸਮਾਨ ਲੈ ਕੇ ਆਉਣਾ।
ਠੀਕ ਹੈ, ਲਿਆਉਣਾ ਚੱਕ ਕੇ। ਓ ਬਾਈ, ਆਪਣਾ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ।
ਕੀ ਮਤਲਬ ਤੇਰਾ, ਕਿਹੜਾ ਨੁਕਸਾਨ?
ਤੇਰੀ ਆਹ ਸੋਸ਼ਲ ਮੀਡੀਆ ਦੀ ਫੇਮਸ ਹੋਣ ਵਾਲੀ ਫੋਟੋ ਨੇ ਐਡਾ ਵੱਡਾ ਨੁਕਸਾਨ ਕਰਾਤਾ। ਹੁਣ ਦੱਸ, ਤੂੰ ਕੀ ਕਰੇਗਾ?
ਓਏ ਕੋਈ ਗੱਲ ਨਹੀਂ ਯਾਰ, ਮੈਥੋਂ ਇੱਕ ਗਲਤੀ ਹੋਈ ਹੈ ਨਾ, ਤਾਂ ਰੱਬ ਖਬਰਾਂ ਮੈਨੂੰ ਮਾਫ ਵੀ ਕਰੇ। ਠੀਕ ਹੈ, ਜੇ ਉਹ ਭਲੇ ਮਾਨਸ ਬੰਦੇ ਹੋਏ ਨਾ, ਤੇ ਉਹ ਆਪਣੇ ਵਾਪਸ ਘਰੇ ਆਉਣਗੇ।
ਤੂੰ ਵਾਪਸ ਆਉਣ ਨੂੰ ਕਹਿਣਾ? ਉਦੋਂ ਤਾਂ ਸਾਰਾ ਕੁਝ ਉਹਨਾਂ ਦੇ ਝੋਲੀ ਪਾਇਆ ਤੂੰ। ਕੋਈ ਬਾਹਰ ਆਇਆ ਹੈ।
ਭਾਈ ਸਾਹਿਬ, ਆਜੋ, ਅੰਦਰ ਲੰਘਿਓ।
ਨਹੀਂ ਭਾਈ ਸਾਹਿਬ, ਅਸੀਂ ਅੰਦਰ ਨਹੀਂ ਆ ਸਕਦੇ, ਅਸੀਂ ਛੇਤੀ ਮੁੜਨਾ ਹੈ ਜੀ।
ਭਾਈ ਸਾਹਿਬ, ਜਿਹੜਾ ਸਾਨੂੰ ਇਹ ਤੁਸੀਂ ਸਮਾਨ ਦਿੱਤਾ ਸੀ, ਇਹਦੇ ਵਿੱਚੋਂ ਇਹ ਡੱਬਾ ਮਿਲਿਆ।
ਇਹ ਡੱਬਾ? ਡੱਬੇ ਪਿੱਛੇ ਤਾਂ ਮੈਂ ਬਹੁਤ ਪਰੇਸ਼ਾਨ ਸੀ। ਤੁਹਾਡਾ ਮੈਂ ਕਿਵੇਂ ਸ਼ੁਕਰੀਆ ਅਦਾ ਕਰਾਂ? ਤੁਸੀਂ ਇਹ ਡੱਬਾ ਮੈਨੂੰ ਵਾਪਸ ਕਰਨ ਆਏ।
ਪੁੱਤ, ਇਹ ਡੱਬਾ ਤੁਹਾਡੀ ਅਮਾਨਤ ਸੀ, ਮੈਂ ਸੋਚਿਆ ਵੀ ਇਹ ਤੁਹਾਨੂੰ ਅਸੀਂ ਵਾਪਸ ਦੇ ਕੇ ਆਈਏ।
ਭਾਈ ਸਾਹਿਬ, ਆਹ ਲਓ ਮੇਰਾ ਕਾਰਡ। ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਵੀ ਜ਼ਰੂਰਤ ਪਵੇ ਤਾਂ ਮੈਨੂੰ ਜ਼ਰੂਰ ਯਾਦ ਕਰਿਓ।
ਚੰਗਾ ਭਾਈ ਸਾਹਿਬ, ਅਸੀਂ ਚੱਲਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ। ਤੁਸੀਂ ਮਦਦ ਹਰ ਇੱਕ ਦੀ ਕਰੋ, ਠੀਕ ਹੈ, ਪਰ ਦਿਖਾਵੇ ਨਾਲ ਨਾ ਕਰੋ। ਪੈਸਾ ਤੇ ਰੋਟੀ ਦੋ ਚੀਜ਼ਾਂ ਲੁਕੋ ਕੇ ਹੀ ਖਾਣੀਆਂ ਚਾਹੀਦੀਆਂ, ਜੱਗ ਜ਼ਾਹਰ ਨਹੀਂ ਕਰਨੀਆਂ ਚਾਹੀਦੀਆਂ। ਜੇ ਆਪਾਂ ਇਹਨਾਂ ਨੂੰ ਜੱਗ ਜ਼ਾਹਰ ਕਰਾਂਗੇ ਨਾ, ਤਾਂ ਇਹ 'ਚ ਆਪਣੀ ਬਦਨਾਮੀ ਹੁੰਦੀ ਹੈ। ਅਗਲਾ ਆਪਾਂ ਨੂੰ ਤਾਂ ਐਂ ਹੁੰਦਾ ਯਾਰ ਵੀ ਆਪਾਂ ਦਾਨ ਦਿੱਤਾ, ਵੀ ਸ਼ੋਅ ਕਰਕੇ ਦੇਈਏ ਜਾਂ ਕਿਵੇਂ, ਨਹੀਂ ਦੇਣਾ ਚਾਹੀਦਾ। ਮੈਨੂੰ ਤਾਂ ਇਹ ਚੀਜ਼ ਚੰਗੀ ਨਹੀਂ ਲੱਗਦੀ। ਬਾਕੀ ਤੁਹਾਨੂੰ ਜੇ ਚੰਗੀ ਲੱਗਦੀ ਹੈ ਤਾਂ ਭਾਈ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਇਹ ਵੀਡੀਓ ਅਸੀਂ ਤਾਂ ਕਰਕੇ ਬਣਾਈ ਹੈ ਵੀ ਗਰੀਬੀ ਬਹੁਤ ਜ਼ਿਆਦਾ ਬੰਦਿਆਂ ਤੇ ਹੈਗੀ ਹੈ, ਵੀ ਜੇ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਕਰੋ, ਜੇ ਨਹੀਂ ਕਰ ਸਕਦੇ ਤਾਂ ਚਲੋ ਭਾਈ, ਫੇਰ ਵੀ ਤੁਹਾਡਾ ਭਲਾ ਹੋਵੇ। ਧੰਨਵਾਦ।